ਡਾਕਟਰ ਪਰਮਜੀਤ ਸਿੰਘ ਕਲਸੀ ਸਾਹਿਬ, ਉਹ ਵੀ ਤਸ਼ਰੀਫ ਲਿਆਏ ਨੇ,
ਹਾਂਜੀ ਵਾਲਾ ਸਾਹਿਬ, ਅੱਜ ਤੁਸੀਂ ਪ੍ਰੋਗਰਾਮ ਤੇ ਆਏ ਜੇ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ ਥੋੜ੍ਹੀ ਜਿਹੀ।
ਮੈਂ ਜੀ ਪਹਿਲੇ ਪ੍ਰੈਸ ਵਾਲਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਅੱਜ ਉਚੇਚਾ ਟਾਈਮ ਕੱਢਿਆ, ਕਿਉਂਕਿ ਅੱਜ ਇਪਟਾ ਸੰਸਥਾ ਵੱਲੋਂ ਜਿਹੜਾ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ ਇੱਥੇ I T I ਗੁਰਦਾਸਪੁਰ ਦੇ ਵਿੱਚ, ਮੈਂ ਇਪਟਾ ਸੰਸਥਾ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਹਰ ਸਾਲ ਦੀ ਤਰ੍ਹਾਂ ਬਹੁਤ ਮਾਣ ਸਤਿਕਾਰ ਦਿੰਦੇ ਨੇ।
ਸੋ ਇਪਟਾ ਵੱਲੋਂ ਧੰਨਵਾਦ ਜੀ। ਅੱਜ ਕੱਲ੍ਹ ਜ਼ਿਲ੍ਹਾ ਭਾਸ਼ਾ ਪੰਜਾਬ ਕਾਫੀ ਕੰਮ ਕਰ ਰਹੀ ਹੈ, ਬਹੁਤ ਵਧੀਆ। ਸਾਡੇ ਵੀ ਕਪੂਰਥਲੇ ਮੈਡਮ ਜਸਪ੍ਰੀਤ ਕੌਰ ਜੀ ਬਹੁਤ ਅੱਛਾ ਕੰਮ ਕਰ ਰਹੇ ਨੇ ਸਾਡੇ ਨਾਲ ਮਿਲ ਕੇ, ਸੋ ਉਹਨਾਂ ਦਾ welcome.
ਇਹ ਬੜਾ ਵੱਡਾ ਉਪਰਾਲਾ ਕਿ ਨੌਜਵਾਨਾਂ ਨੂੰ ਜਿਹੜੀ ਆ ਉਹ ਇਹ ਜਿਹੜੇ ਨਾਟਕ ਨੇ, ਨਾਟਕ ਦੇ ਰਾਹੀਂ ਇਹ ਜਿਹੜੀ ਸੱਭਿਅਤਾ ਜਿਹੜੀ ਹੈ ਪੰਜਾਬ ਦੀ ਉਹਨੂੰ ਤੇ ਹਿੰਦੁਸਤਾਨ ਦੀ ਜਿਹੜੀ ਸੱਭਿਅਤਾ ਜਿਹੜੀ ਉਹਨੂੰ ਇਹ ਦਿਖਾਉਂਦੇ ਨੇ ਤੇ ਨੌਜਵਾਨਾਂ ਦੇ ਵਿੱਚ ਇਹ ਜੋਸ਼ ਭਰਦੇ ਨੇ ਕਿ ਕਿੱਦਾਂ ਸਮਾਜ ਦੀ, ਪੰਜਾਬ ਦੀ ਤੇ ਹਿੰਦੁਸਤਾਨ ਦੀ ਜਿਹੜੀ ਸੇਵਾ ਕਰਨੀ ਹੈ।
ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਅਜੇ ਵੀ ਕਿਤੇ ਲਾਈਟ ਨਹੀਂ ਆਈ ਅਜੇ ਵੀ ਅਜੇ ਵੀ ਜੇ ਕੋਈ ਥੋੜਾ ਬਹੁਤ ਅੱਗੇ ਨਹੀਂ ਆਉਣਾ ਚਾਹੁੰਦਾ ਤੇ ਕੋਈ ਦਿੱਕਤ ਨਹੀਂ, ਖੁੱਲਾ ਮੰਚ ਆ, ਬੇਸ਼ੱਕ ਇੱਥੇ ਆ ਸਕਦਾ, ਕਿਤੇ ਵੀ ਆ ਸਕਦਾ।
ਉਹ ਰਾਜਗੁਰੂ ਸੁਖਦੇਵ ਉਹਨਾਂ ਦੇ ਜਿਹੜੇ ਸੁਪਨੇ ਸੀਗੇ, ਭਗਤ ਸਿੰਘ ਵਰਗਿਆਂ ਦੇ ਜਿਹੜੇ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਇਹ ਯਾਦ ਨੂੰ ਤਾਜ਼ਾ ਕਰਦੇ ਨੇ ਕਿ ਉਹ ਕਿਹੋ ਜਿਹਾ ਜਿਹੜਾ ਹਿੰਦੁਸਤਾਨ ਸੀ, ਇਸ ਪੰਜਾਬ ਨੂੰ, ਇਸ ਹਿੰਦੁਸਤਾਨ ਨੂੰ ਕਿਹੋ ਜਿਹਾ ਚਾਹੁੰਦੇ ਸੀ, ਉਹਦੇ ਸੰਬੰਧ ਵਿੱਚ ਜਿਹੜੇ ਆ ਉਹ ਇਹ ਜਾਗਰੂਕ ਕਰਦੇ ਨੇ।
ਅਗਰ ਜੇ ਤੁਹਾਨੂੰ ਕੋਈ ਦਿੱਕਤ ਆਈ ਸੌਂਗ ਦੀ ਜਾਂ ਨਹੀਂ ਲੱਗ ਰਿਹਾ ਤੁਹਾਨੂੰ ਕਿਸੇ ਕਾਰਨ ਸੁਣ ਰਹੀ ਗੱਲ, ਤੇ ਬੇਸ਼ੱਕ ਅੱਗੇ ਆ ਕੇ ਬੈਠ ਜਾਓ, ਕੋਈ ਦਿੱਕਤ ਨਹੀਂ, ਠੀਕ ਹੈ ਜੀ। ਇੱਕ ਹਲਕਾ ਫੁਲਕਾ ਨਾਟਕ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ, ਪੰਜਾਬੀ ਨਾਟਕ ਹੈ।
ਔਰ ਮੇਰੇ ਵਾਸਤੇ ਇੱਕ ਹੋਰ ਵੀ ਮਾਣ ਵਾਲੀ ਗੱਲ ਆ ਕਿ ਮੈਂ ਵੀ ਸੰਨ ਉੱਨੀ ਸੌ ਦੇ ਉੱਨੀ ਸੌ ਅੱਸੀ ਦੇ ਵਿੱਚ ਆਫਟਰ ਗ੍ਰੈਜੂਏਸ਼ਨ ਮੈਂ ਵੀ ਇੱਕ ਸਾਲ I T I ਦੇ ਵਿੱਚ ਬਤੌਰ ਟ੍ਰੇਨਿੰਗ ਸੀ ਇੱਥੇ, ਤੇ ਮੈਂ ਮੈਨੂੰ ਉਹ ਵੀ ਯਾਦ ਤਾਜ਼ਾ ਹੋਈ ਕਿ ਅੱਜ ਬੜੇ ਮਾਣ ਵਾਲੀ ਗੱਲ ਹੈ ਕਿ ਮੈਨੂੰ ਉਸੇ ਸੰਸਥਾ ਵਿੱਚ ਆ ਕੇ ਫਿਰ ਅੱਜ ਮੇਰਾ ਜਿਹੜਾ ਉਹ ਇਸ ਸੰਸਥਾ ਵੱਲੋਂ ਸਨਮਾਨ ਕੀਤਾ ਗਿਆ ਤੇ ਇਹ ਮੈਨੂੰ ਜਿਹੜਾ ਉਹ ਬੋਲਣ ਦਾ ਜਿਹੜਾ ਉਹ ਮੌਕਾ ਮਿਲਿਆ।
ਭਾਜੀ ਗੁਰਚਰਨ ਸਿੰਘ ਨੇ ਉਦੋਂ ਲਿਖਿਆ ਸੀ ਨਾਟਕ, ਜਦੋਂ ਘਰ ਘਰ ਥਾਂ ਥਾਂ ਦੇ ਉੱਤੇ ਆ ਸਟੀਲ ਦਫ਼ਤਰ ਬਣ ਕੇ ਉਹ ਵੱਖ ਵੱਖ ਕੰਪਨੀਆਂ ਖੁੱਲ੍ਹ ਗਈਆਂ ਸੀਗੀਆਂ, ਏਜੰਟ ਬਣ ਗਏ, ਸਟੀਲ ਦਫ਼ਤਰ ਬਣ ਗਏ, ਕੋਈ ਕੁਛ ਬਣ ਗਿਆ, ਕੋਈ ਕੁਛ। ਉਦੋਂ ਵੀ ਇਹ ਲੱਗਦਾ ਸੀ ਕਿ ਜਿਵੇਂ ਉਹਨਾਂ ਨੇ ਨਾਟਕ ਲਿਖਿਆ ਵਾ, ਪਰ ਹੁਣ ਲੱਗਦਾ ਵਾ ਵੀ ਜਿਵੇਂ ਆ ਜਿਹੜੇ ਸਾਡੇ ਰਾਜਨੀਤਿਕ ਪਾਰਟੀਆਂ, ਇਹਨਾਂ ਦੇ ਵਿੱਚ ਵੀ ਏਜੰਟ, ਹਰ ਇੱਕ ਜਗ੍ਹਾ ਤੇ ਏਜੰਟ ਜਿਹੜੇ ਉਹ ਪੈਦਾ ਹੋ ਗਏ ਆ।
ਸੋ ਇਸ ਕਰਕੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਸੰਸਥਾ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ, ਸਗੋਂ ਦੇਸ਼ ਦੇ ਵਿੱਚ ਵੀ ਜਿਹੜੀ ਇਪਟਾ ਜਿਹੜੀ ਆ ਉਹ ਨਾਟਕਾਂ ਦੇ ਰਾਹੀਂ, ਆਪਣੇ ਪ੍ਰੋਗਰਾਮਾਂ ਦੇ ਰਾਹੀਂ ਜਿਹੜੀ ਨੌਜਵਾਨਾਂ ਨੂੰ ਤੇ ਸਮਾਜ ਨੂੰ ਜਾਗਰੂਕ ਕਰਦੀ ਹੈ।
ਤੁਸੀਂ ਕਿਸੇ ਫੀਲਡ ਵਿੱਚ ਚਲ ਜਾਓ, ਤੁਹਾਨੂੰ ਏਜੰਟ ਪਹਿਲਾਂ ਅੱਗੇ ਖੜੇ ਨਜ਼ਰ ਆਉਣਗੇ। ਸੋ
ਬਹੁਤ ਬਹੁਤ ਧੰਨਵਾਦ ਤੁਹਾਡਾ।
ਏਜੰਟ।
ਜੀ ਸਰ।
ਅੱਜ ਗੁਰਦਾਸਪੁਰ ਇਪਟਾ ਦੀ ਵਰ੍ਹੇਗੰਢ ਤੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਵਿਦਵਾਨ ਸੱਜਣਾਂ ਨਾਲ ਸਾਡੀ ਮੁਲਾਕਾਤ ਹੋਈ। ਇੱਥੋਂ ਦੇ ਪ੍ਰਿੰਸੀਪਲ ਸਾਹਿਬ I T I ਦੇ, ਜਿੱਥੇ ਕਿ ਜਿਨ੍ਹਾਂ ਨੇ ਹੋਸਟ ਕੀਤਾ ਅੱਜ ਦਾ ਸਮਾਗਮ, ਉਹਨਾਂ ਦੇ ਬੱਚਿਆਂ ਨਾਲ ਅਤੇ ਹੋਰ ਇੱਥੇ ਦੇ ਟੀਚਰ ਸਾਹਿਬਾਨ ਨਾਲ ਬਹੁਤ ਚੰਗਾ ਲੱਗਾ ਵੀ ਇਪਟਾ ਵਰਗੀ ਆਰਗੇਨਾਈਜੇਸ਼ਨ ਜੋ ਹੈ ਉਹਨਾਂ ਥਾਵਾਂ 'ਤੇ ਜਾ ਕੇ ਆਪਣਾ ਪ੍ਰੋਗਰਾਮ ਕਰ ਰਹੀ ਹੈ ਜਾਂ ਵਰ੍ਹੇਗੰਢ ਮਨਾ ਰਹੀ ਹੈ, ਜਿੱਥੇ ਆਉਣ ਵਾਲੇ ਜੋ ਜਨਰੇਸ਼ਨ ਹੈ, ਆਉਣ ਵਾਲਾ ਜੋ ਬੱਚੇ ਨੇ ਜਿਹਨਾਂ ਸਮਾਜ ਸਿਰਜਣਾ, ਉਹਨਾਂ ਦੇ ਵਿੱਚ ਜਾ ਕੇ ਆਪਣੀ ਗੱਲਬਾਤ ਕਰ ਰਹੀ ਹੈ। ਉਹਨਾਂ ਨੂੰ ਇਪਟਾ ਦੇ ਜੋ ਆਦੇਸ਼ ਨੇ ਜਾਂ ਉਹਨਾਂ ਦਾ ਜੋ ਵਿਚਾਰ ਹੈ ਉਹਨੂੰ ਲੈ ਕੇ ਜਾ ਰਹੀ ਹੈ, ਜਿਹਦੇ ਨਾਲ ਇੱਕ ਬੱਚਾ ਜੋ ਹੈ ਚੰਗਾ ਇਨਸਾਨ ਬਣ ਸਕਦਾ ਅਤੇ ਉਹ ਕਿਰਤ ਕਰਕੇ ਆਪਣੀ ਰੋਜੀ ਰਾਜੀ ਵਾਸਤੇ ਜੋ ਹੈ ਉਹ ਇਹਨਾਂ ਵਿਚਾਰਾਂ ਨੂੰ ਨਾਲ ਲੈ ਕੇ ਸਾਰੇ ਸਮਾਜ ਨੂੰ ਇਕੱਠਾ ਕਰਕੇ ਆਪਣੇ ਚੰਗੇ ਰਸਤੇ 'ਤੇ ਚੱਲ ਸਕਦੇ ਨੇ, ਦੂਜਿਆਂ ਨੂੰ ਚੰਗੇ ਤਰ੍ਹਾਂ ਗਾਈਡ ਕਰ ਸਕਦੇ ਨੇ। ਅਤੇ ਇਹਦੇ ਵਿੱਚ ਜੋ ਅੱਜ ਰੂਪੋਵਾਲੀ ਜੀ, ਜੋ ਕਿ ਜਿਨ੍ਹਾਂ ਦਾ ਨਾਟਕ ਮੰਡਲੀ ਹੈ, ਉਹਨਾਂ ਦੇ ਬਹੁਤ ਵਧੀਆ ਨਾਟਕ ਜੋ ਹੈ ਪੇਸ਼ ਕੀਤੇ, ਜਿਨ੍ਹਾਂ ਵਿੱਚ ਬੜਾ ਇਤਿਹਾਸਕ ਤੇ ਜੁਝਾਰੂਪਨ ਜੋ ਹੈ ਵੇਖਣ ਨੂੰ ਮਿਲਿਆ। ਉਹਦੇ ਵਿੱਚ ਕਿਰਤ ਦਾ ਜੋ ਹੈ ਕਿਵੇਂ ਸਨਮਾਨ ਕੀਤਾ ਜਾਣਾ ਚਾਹੀਦਾ, ਉਹਦੇ ਬਾਰੇ ਸਾਰੇ ਲੋਕਾਂ ਨੂੰ ਜਾਣਕਾਰੀ ਮਿਲਦੀ ਹੈ। ਤਾਂ ਬਹੁਤ ਚੰਗਾ ਲੱਗਾ ਅੱਜ ਦੇ ਮਾਹੌਲ ਵਿੱਚ ਇੱਥੇ ਆ ਕੇ ਸਾਰੇ ਲੋਕਾਂ ਨਾਲ ਮਿਲ ਜੁਲ ਕੇ ਇਹੋ ਜਿਹੇ ਪ੍ਰੋਗਰਾਮ ਨੂੰ ਦੇਖਣ ਵਾਸਤੇ, ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਇਪਟਾ ਔਰ ਇੱਥੋਂ ਦੀ ਜੋ ਇੰਸਟੀਟਿਊਸ਼ਨ ਹੈ I T I, ਉਹਨਾਂ ਦੇ ਜੋ ਪ੍ਰਬੰਧਕ ਨੇ ਬਹੁਤ ਵਧੀਆ ਆਉਣ ਵਾਲੇ ਸਮੇਂ 'ਚ ਹੋਰ ਵੀ ਇਹੋ ਜਿਹੇ ਚੰਗੇ ਚੰਗੇ ਕੰਮ ਕਰਨਗੇ, ਜਿਹਦੇ ਨਾਲ ਸਮਾਜ ਵਿੱਚ ਲੋਕਾਂ ਨੂੰ ਸੇਧ ਮਿਲੇ, ਉਹਨਾਂ ਦੀ ਸੋਚ ਜਿਹੜੀ ਆ ਉਹ ਹੋਰ ਉੱਚੀ ਵਧੇ, ਹੋਰ ਚੰਗੇ ਬਣਨ, ਚੰਗੇ ਨਾਗਰਿਕ ਬਣਨ। ਮਿਹਰਬਾਨੀ।
ਜੀ ਸਰ। ਸਰ, ਜਿਹੜਾ ਅੱਜ ਸਰਕਾਰੀ ਆਈਟੀਆਈ ਵਿੱਚ ਪ੍ਰੋਗਰਾਮ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਇਪਟਾ ਗੁਰਦਾਸਪੁਰ ਦੀ ਵਰ੍ਹੇਗੰਢ ਦੇ ਮੌਕੇ ਤੇ ਜੋ ਪੂਰੀ ਟੀਮ ਵੱਲੋਂ ਅਤੇ ਸਰਦਾਰ ਇੰਦਰਜੀਤ ਸਿੰਘ ਜੀ ਰੂਪੋਵਾਲੀ ਵੱਲੋਂ ਆਪਣੇ ਨਾਟਕ ਥੀਏਟਰ ਗਰੁੱਪ ਵੱਲੋਂ ਜੋ ਨਾਟਕ ਪੇਸ਼ ਕੀਤੇ ਗਏ ਆ, ਬਹੁਤ ਹੀ ਵਧੀਆ ਉਹ ਲੱਗਾ ਸਾਰੇ ਬੱਚਿਆਂ ਨੇ। ਮੈਂ ਉਮੀਦ ਕਰਦਾ ਕਿ ਸਾਰੇ ਸਟੂਡੈਂਟਸ ਨੇ, ਜੋ ਸਾਡਾ ਯੂਥ ਆ, ਉਹਨਾਂ ਇਹਨਾਂ ਨਾਟਕਾਂ ਦੇ ਰਾਹੀਂ ਕਾਫੀ ਉਹਨਾਂ ਨੂੰ ਸੇਧ ਮਿਲੀ ਹੋਏਗੀ। ਜੋ ਸਾਡੇ ਸਮਾਜ ਵਿੱਚ ਜੋ ਚੈਲੰਜਸ ਆ, ਜੋ ਸੋਸ਼ਲ ਇਸ਼ੂਜ਼ ਸਾਡੇ ਸਮਾਜ ਵਿੱਚ ਇਸ ਮੌਕੇ 'ਚ ਹੈਗੇ ਆ, ਉਹਨਾਂ ਬਾਰੇ ਉਹਨਾਂ ਨੂੰ ਜਾਗਰੂਕਤਾ ਮਿਲੀ ਹੋਏਗੀ ਤੇ ਉਮੀਦ ਕਰਦੇ ਹਾਂ ਕਿ ਉਹ ਸੇਧ ਲੈ ਕੇ ਉਹ ਆਪਣੇ ਆਪ ਨੂੰ ਇੱਕ ਬਿਹਤਰ ਇਨਸਾਨ ਤੇ ਆਪਣੇ ਦੇਸ਼ ਦੀ ਸੇਵਾ ਕਰਨਗੇ ਤੇ ਇਸ ਇਹ ਪੂਰੀ ਸੇਵਾ ਕਰਨਗੇ ਆਪਣੀ।
ਸਰ, ਵੇਖਣ ਚ ਆਇਆ ਕਿ ਬਹੁਤ ਵੱਡਾ ਜਿਹੜਾ ਵਿਦਿਆਰਥੀ ਦਾ ਇਕੱਠ ਵੀ ਹੈਗਾ ਸੀ ਤੇ ਉਤਸ਼ਾਹ ਵੀ ਬੜਾ ਸੀ, ਤੇ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਵਿਦਿਆਰਥੀਆਂ ਵਿੱਚ ਬਹੁਤ ਉਤਸ਼ਾਹ ਸੀ। ਇਸ ਤਰੀਕੇ ਦਾ ਨਾਟਕ ਮੈਂ ਸੋਚਦਾ ਕਿ ਇਹ ਲਗਾਤਾਰ ਹਰ ਸਾਲ ਹੋਣੇ ਚਾਹੀਦੇ ਆ ਤੇ ਵਿਦਿਆਰਥੀ ਇਸ ਤੋਂ ਕੁਛ ਨਾ ਕੁਛ ਜ਼ਰੂਰ ਸਿੱਖਦੇ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਪੂਰੀ ਟੀਮ ਨਾਲ ਇਹ ਹਰ ਸਾਲ ਹੀ ਅੱਗੇ ਤੋਂ ਇੱਕ ਨਾਟਕ ਕਰਵਾਵਾਂ ਕਰਾਂਗੇ।
ਸਰ, ਤੁਹਾਡੀ ਆਈਟੀਆਈ ਹੋਰ ਕਿਹੜੇ ਕਿਹੜੇ ਉਪਰਾਲੇ ਕਰ ਰਹੀ ਹੈ?
ਦੇਖੋ, ਸਾਡੀ ਆਈਟੀਆਈ ਵਿੱਚ ਜੋ ਗਵਰਨਮੈਂਟ ਦੀ ਸਕੀਮਸ ਹੈਗੀ, ਅਸੀਂ ਰੀਸੈਂਟਲੀ ਵਿਸ਼ਵਕਰਮਾ ਸਕੀਮ ਲਾਂਚ ਕੀਤੀ ਹੈ ਜੀ। ਉਹਦੇ ਵਿੱਚ ਜੋ ਕਾਮੇ ਹੈਗੇ ਆ, ਉਹਨਾਂ ਨੂੰ ਸਰਕਾਰ ਵੱਲੋਂ ਰੈਕੋਗਨਾਈਜ਼ ਕੀਤਾ ਜਾਂਦਾ ਆ ਤੇ ਸਾਡੇ ਜੋ ਐਗਜ਼ਿਸਟਿੰਗ ਟ੍ਰੇਡਸ ਹੈਗੀਆਂ, ਉਹਦੇ ਵਿੱਚ dual system of training scheme ਅਸੀਂ ਲਾਂਚ ਕੀਤੀ ਆ, ਜਿਹਦੇ ਵਿੱਚ ਅੱਧਾ ਟਾਈਮ ਜੋ ਕੋਰਸ ਦਾ ਹੋਏਗਾ ਉਹ ਇੰਡਸਟਰੀ ਵਿੱਚ ਲੱਗੇਗਾ, ਬਾਕੀ ਜੋ ਥਿਓਰੈਟੀਕਲ ਪਾਰਟ ਆ ਉਹ ਆਈਟੀਆਈ ਵਿੱਚ ਕਵਰ ਕਰਨਗੇ। ਇਸ ਤਰੀਕੇ ਨਾਲ ਹੋਰ ਵੀ ਪੀਐਮ ਕੇਵੀਵਾਈ ਸਕੀਮ ਆ ਸਰਕਾਰ ਦੀ, ਬਹੁਤ ਸਕੀਮਾਂ ਆ ਜੋ ਆਪਣੇ ਬੱਚਿਆਂ ਲਈ ਸਕਿੱਲ ਇੰਪਰੂਵ ਕਰਨ ਲਈ ਮਦਦ ਕਰਦੀਆਂ ਤੇ ਕਾਫੀ ਜ਼ਿਆਦਾ ਇਹਨਾਂ ਵਿੱਚ ਐਡਮਿਸ਼ਨ ਦੇਖੀ ਜਾ ਰਹੀ ਹੈ।
ਧੰਨਵਾਦ ਜੀ ਸਰ।
ਅੱਜ ਇਪਟਾ ਦੀ ਵਰ੍ਹੇਗੰਢ ਦੇ ਮੌਕੇ ਤੇ ਇਸ ਸੰਸਥਾ ਦੇ ਵਿੱਚ ਜਿਹੜੇ ਨਾਟਕ ਕਰਵਾਏ ਗਏ ਨੇ, ਸਰਦਾਰ ਇੰਦਰਜੀਤ ਸਿੰਘ ਰੂਪੋਵਾਲੀ ਉਹਨਾਂ ਨੇ ਬਤੌਰ ਰੰਗਕਰਮੀ ਵੀ ਪੇਸ਼ ਹੋਏ ਨੇ, ਇਹਦੇ ਨਿਰਦੇਸ਼ਕ ਵੀ ਨੇ। ਇਹ ਸ਼ਲਾਘਾਯੋਗ ਨੇ ਇਸ ਕਰਕੇ ਕਿ ਜਿਹੜੇ ਨੌਜਵਾਨਾਂ ਦੇ ਵਿੱਚ ਇਹੋ ਜਿਹੇ ਨਾਟਕ ਜਿਹੜੇ ਸਮਾਜ ਨੂੰ ਸੇਧ ਦਿੰਦੇ ਨੇ, ਉਹ ਹੋਣੇ ਚਾਹੀਦੇ ਆ। ਇੱਕ ਪਾਸੇ ਉਹ ਰੰਗਮੰਚੀ ਜਿਹੜੀ ਕਲਾ ਦੇ ਨਾਲ ਜੁੜਦੇ ਆ ਔਰ ਦੂਸਰੇ ਪਾਸੇ ਇੱਕ ਸਮਾਜ ਨੂੰ ਬਦਲਣ ਦੀ ਜਿਹੜੀ ਚੇਤਨਾ ਆਉਂਦੀ ਆ ਔਰ ਸਮਾਜ 'ਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਉਹਨਾਂ ਪ੍ਰਤੀ ਜਾਗਰੂਕ ਹੁੰਦੇ ਨੇ। ਨੌਜਵਾਨਾਂ ਲਈ ਇਹ ਬਹੁਤ ਉਸਾਰੂ ਰਹੇ ਨੇ। ਖਾਸ ਕਰਕੇ ਇਸ ਸੰਸਥਾ ਦੇ ਜਿਹੜੇ ਪ੍ਰਿੰਸੀਪਲ ਸੰਦੀਪ ਸਿੰਘ ਜੀ ਔਰ ਉਹਨਾਂ ਦਾ ਬੜਾ ਸਹਿਯੋਗ ਰਿਹਾ ਟੀਮ ਦੇ ਰੂਪ ਦੇ ਵਿੱਚ।
ਅੱਜ ਸਾਨੂੰ ਬਹੁਤ ਮਾਣਮੱਤੇ ਮਹਿਮਾਨ ਜਿਹੜੇ ਕਿ ਸਾਬਕਾ ਸੀ ਬੀ ਆਈ ਦੇ ਡਾਇਰੈਕਟਰ ਡੀ ਜੀ ਪੀ ਵੀ ਰਹੇ ਨੇ, ਸਰਦਾਰ ਕਰਨੈਲ ਸਿੰਘ ਜੀ I R I R S, ਉਹਨਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ। ਇੱਕ ਜੀਵਨ ਦੀ ਜਿਹੜੀ ਸੇਧ ਜਦੋਂ ਮਿਲਦੀ ਹੈ ਤੇ ਇਹੋ ਜਿਹੇ ਸਮਾਗਮ ਜਿਹੜੇ ਆ ਉਹ ਹੋਣੇ ਚਾਹੀਦੇ ਨੇ। ਸੋ ਮੇਰੀ ਤੇ ਇਹ ਇਪਟਾ ਦੇ ਜਿਹੜੇ ਆਗੂ ਨੇ, ਕੰਮ ਕਰਨ ਵਾਲੇ ਨੇ, ਰੰਗਕਰਮੀ ਨੇ, ਮੇਰੀ ਅਪੀਲ ਵੀ ਹੈ, ਬੇਨਤੀ ਵੀ ਹੈ ਕਿ ਵਾਕਈ ਨੌਜਵਾਨਾਂ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ ਇਹ ਨਾਟਕ ਲੈ ਕੇ ਜਾਣੇ ਚਾਹੀਦੇ ਨੇ।
ਕਲਸੀ ਸਾਹਿਬ, ਭਾਸ਼ਾ ਵਿਭਾਗ ਦਾ ਵੱਲੋਂ ਤੁਸੀਂ ਕੰਮ ਕਰ ਰਹੇ ਜੇ, ਪੰਜਾਬੀ ਵਾਸਤੇ ਕਾਫੀ ਕੰਮ ਕੀਤਾ ਤੁਸੀਂ, ਕਾਫੀ ਬੋਰਡ ਸੁਧਾਰ ਦਿੱਤੇ ਆ।
ਹਾਂਜੀ ਜੀ।
ਹੁਣ ਤੁਸੀਂ ਰੰਗ ਮੰਚ ਨੂੰ ਲੈ ਕੇ ਪਿੰਡਾਂ ਪਿੰਡਾਂ ਤੱਕ ਪਹੁੰਚਾਉਣ ਦਾ ਕੋਈ ਨਵਾਂ ਯਤਨ ਕਰ ਰਹੇ ਜੀ?
ਯਤਨ ਤੇ ਚਲੋ ਲਗਾਤਾਰ ਕਰਦੇ ਰਹਿਣਾ ਚਾਹੀਦਾ, ਅਸੀਂ ਵੀ ਕਰਦੇ ਆ, ਲੇਕਿਨ ਕਿਉਂਕਿ ਜਿਹੜੇ ਤੁਸੀਂ ਗੱਲ ਕੀਤੀ ਰੰਗਮੰਚ ਦੀ, ਨਾਟਕਾਂ ਦੀ ਹੈ, ਇਹ ਅਸੀਂ ਨਾਟਕ ਹਰ ਸਾਲ ਲਗਭਗ ਇੱਕ ਦੋ ਪ੍ਰੋਗਰਾਮ ਸਾਡੇ ਭਾਸ਼ਾ ਵਿਭਾਗ ਵੱਲੋਂ ਵੀ ਨਾਟਕਾਂ ਦੇ ਹੁੰਦੇ ਆ, ਅਸੀਂ ਕਰਵਾਏ ਵੀ ਆ, ਹਰ ਸਾਲ ਵੀ ਕਰਦੇ ਆ। ਔਰ ਇੱਕ ਤੋਂ ਵਧੇਰੇ ਕੁਝ ਇੱਕ ਅਸੀਂ ਜਿਹੜੇ ਆਪਣੇ ਵਿੱਤੀ ਸਾਧਨਾਂ ਦੇ ਨਾਲ ਨਿੱਜੀ ਰੂਪ 'ਚ ਜਿਹੜੇ ਇੱਕ ਤੇ ਸਰਕਾਰ ਵੱਲੋਂ ਨੇ, ਉਹ ਵੀ ਅਸੀਂ ਕਰਦੇ ਰਹਿੰਦੇ ਆ। ਸੋ ਮੈਂ ਕੋਸ਼ਿਸ਼ ਕਰਾਂਗਾ ਹੋਰ ਵੀ ਕਿ ਜਿੰਨੀ ਵੀ ਸਾਡੀ ਨਾਟਕਾਂ ਦੀ ਟੀਮ ਹੈ, ਇਹਨਾਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਘੱਟੋ ਘੱਟ ਦੋ ਚਾਰ ਵਾਰ, ਪੰਜ ਵਾਰ ਸਾਲ ਦੇ ਵਿੱਚ ਅਸੀਂ ਜ਼ਰੂਰ ਇੱਦਾਂ ਦੇ ਨਾਟਕ ਪੇਸ਼ ਕਰਵਾਈਏ, ਖਾਸ ਕਰਕੇ ਜਿਹੜੇ ਨੁੱਕੜ ਨਾਟਕ ਨੇ ਉਹ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ।
ਤੇ ਕਲਸੀ ਸਾਹਿਬ, ਜਿਹੜੇ ਪੰਜਾਬੀ ਦੇ ਬੋਰਡ ਤੁਸੀਂ ਅੰਮ੍ਰਿਤਸਰ 'ਚ ਕਾਫੀ ਸੁਧਾਰ ਲਿਆਂਦਾ, ਪਰ ਕੁਝ ਬੋਰਡ ਅਜੇ ਇੱਥੇ ਗੁਰਦਾਸਪੁਰ ਵਿੱਚ ਐਸੇ ਹੈਗੇ ਨੇ ਜਿਹੜੇ ਗਲਤ ਨੇ ਅਜੇ ਵੀ। ਮੈਂ ਤੁਹਾਨੂੰ ਉਹਨਾਂ ਦਾ ਡਾਟਾ ਦੇ ਦੂੰਗਾ ਤੇ ਉਹਨਾਂ ਬਾਰੇ ਜ਼ਰੂਰ ਖਿਆਲ ਕਰੋ।
ਅਸੀਂ ਇਹ ਗੱਲ ਠੀਕ ਹੈ, ਸ਼ਬਦ ਜੋੜਾਂ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੈਗੀਆਂ ਨੇ, ਪਰ ਹੁਣ ਵੇਖੋ ਜ਼ਿਲ੍ਹੇ ਵੱਡੇ ਨੇ, ਅੰਮ੍ਰਿਤਸਰ ਜ਼ਿਲ੍ਹਾ ਹੈ, ਗੁਰਦਾਸਪੁਰ ਜ਼ਿਲ੍ਹਾ ਹੈ, ਅਦਾਰੇ ਕਿੰਨੇ ਨੇ, ਗਿਣਤੀ ਕਿੰਨੀ ਹੈ, ਦੁਕਾਨਾਂ ਦੀ ਗਿਣਤੀ ਕਰਨੀ ਹੋਵੇ ਤਾਂ ਅਸੀਂ ਗਿਣਤੀ ਨਹੀਂ ਦੱਸ ਸਕਦੇ ਕਿੰਨੀ ਹੈ। ਲੇਕਿਨ ਜਿੰਨੇ ਕੁ ਸਾਡੇ ਕੋਲ ਸਾਧਨ ਨੇ, ਮੈਂ ਆਪਣੀ ਮੇਲ I D ਜਿਹੜੀ ਸਾਰੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਦਿੱਤੀ ਹੋਈ ਹੈ ਕਿ ਕੋਈ ਵੀ ਸ਼ਬਦ ਜੋੜ ਦੀ ਕੋਈ ਸਮੱਸਿਆ ਹੋਵੇ ਸਾਡੇ ਨਾਲ ਸੰਪਰਕ ਕਰੇ। ਪਰ ਜਿੰਨੇ ਜਾਣੇ ਅਸੀਂ ਸੰਪਰਕ ਕਰਦੇ ਨੇ, ਚਾਹੇ ਸਰਕਾਰੀ ਨੇ, ਵਿਭਾਗੀ ਨੇ, ਚਾਹੇ ਪ੍ਰਾਈਵੇਟ, ਅਸੀਂ ਪੂਰੀ ਸੇਧ ਦਿੰਦੇ ਹਾਂ। ਤੇ ਜਿੱਥੇ ਕਿਤੇ ਤੁਹਾਨੂੰ ਲੱਗਦਾ ਸ਼ਬਦ ਜੋੜਾਂ ਦੀਆਂ ਗਲਤੀਆਂ ਹੈਗੀਆਂ ਨੇ, ਸੋਧ ਕਰਾਉਣ ਵਾਲੀ ਹੈ, ਆਪਾਂ ਉੱਥੇ ਨਾਲ ਬੜੇ ਮਤਲਬ ਪੋਜ਼ੀਟਿਵ ਜਿਹੇ ਵੇ ਦੇ ਨਾਲ ਅਸੀਂ ਨਾਲ ਜੁੜੇ ਹੋਏ ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਸਮਾਂ ਦੇਣ ਲਈ ਧੰਨਵਾਦ।
ਇਹਨੂੰ ਸਮਝਣ ਦੇ ਵਾਸਤੇ ਦੂਸਰੇ
ਜੀ ਸਾਡੇ ਆਈਟੀਆਈ ਵਿੱਚ ਇੱਥੇ ਗੁਰਦਾਸਪੁਰ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋਇਆ ਅੱਜ, ਬਹੁਤ ਮੁੰਡੇ ਆਏ ਜੀ, ਬਹੁਤ ਉਤਸ਼ਾਹਿਤ ਬੱਚੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਜੀ, ਬਹੁਤ ਵਧੀਆ ਪ੍ਰੋਗਰਾਮ ਹੋਇਆ ਜੀ। ਤੇ ਇੱਥੇ ਬਾਹਰੋਂ ਦੀ ਕਲਾਕਾਰ ਬਹੁਤ ਵਧੀਆ ਤਰੀਕੇ ਨਾਲ ਆਪਣਾ ਪਰਫਾਰਮੈਂਸ ਦੇ ਕੇ ਗਏ ਨੇ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ ਜੀ ਜੀ ਇੱਥੇ। ਬਹੁਤ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਜੋ ਇਹਨਾਂ ਨੇ ਕਲਾਕਾਰੀ ਦਿਖਾਈ ਆ, ਜੋ ਸਰਕਾਰ ਬਾਰੇ ਦੱਸਿਆ ਜਾਂ ਜਿਹੜੀ ਮਸ਼ੀਨਾਂ ਬਾਰੇ ਦੱਸਿਆ, ਉੱਤੇ ਥੋੜ੍ਹਾ ਗੌਰ ਕੀਤਾ ਜਾਵੇ ਤੇ ਜੋ ਜੋ ਗੌਰ ਕਰਨ ਵਾਲੀ ਚੀਜ਼ਾਂ ਹੈ ਉੱਤੇ ਧਿਆਨ ਵੀ ਦਿੱਤਾ ਜਾਵੇ।
ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਤੇ ਬਾਕੀ ਮੇਰਾ ਵੀਰ ਤੁਸੀਂ ਦੱਸੋ।
ਐਵੇਂ ਦੇ ਪ੍ਰੋਗਰਾਮ ਸਾਰੀਆਂ ਸੰਸਥਾਵਾਂ 'ਤੇ ਹੋਣੇ ਚਾਹੀਦੇ ਹਨ। ਇਹ ਸਾਨੂੰ ਇਹਨਾਂ ਤੋਂ ਬਹੁਤ ਕੁਝ ਸਿੱਖਣ ਲਈ ਮਿਲਦਾ ਹੈ। ਧੰਨਵਾਦ।
ਜੀ ਬੱਚਾ, ਅੱਜ ਜਿਹੜੀ ਸਰਕਾਰੀ ਆਈਟੀਆਈ ਵਿੱਚ ਮੁੰਡਿਆਂ ਵਿੱਚ ਜਿਹੜਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੱਦਾਂ ਦਾ ਰਿਹਾ ਪ੍ਰੋਗਰਾਮ?
ਮੈਂ ਸਰ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਸਾਡੀ ਆਈਟੀਆਈ ਦੇ ਵਿੱਚ ਜੋ ਫੰਕਸ਼ਨ ਕਰਵਾਇਆ ਜਾ ਰਿਹਾ, ਬਹੁਤ ਹੀ ਵਧੀਆ ਲੱਗ ਰਿਹਾ, ਕਿਉਂਕਿ ਤੁਹਾਡੇ ਸਾਹਮਣੇ ਦੇਖ ਰਹੇ ਹੋ, ਕਾਫੀ ਸਟੂਡੈਂਟ ਆਨੰਦ ਮਾਣ ਰਹੇ ਨੇ ਇਸ ਫੰਕਸ਼ਨ ਦਾ। ਮੈਂ ਤੇ ਇਹੀ ਉਮੀਦ ਕਰਦਾ, ਹਰ ਇੱਕ ਸਕੂਲ ਕਾਲਜਾਂ ਦੇ ਵਿੱਚ ਇਹ ਫੰਕਸ਼ਨ ਹੋਣਾ ਚਾਹੀਦਾ, ਜੋ ਕਿ ਸਾਨੂੰ ਬਹੁਤ ਹੀ ਸਿੱਖਣ ਨੂੰ ਮਿਲ ਰਿਹਾ ਹੈ। ਮੈਂ ਅਸੀਂ ਇਹੀ ਚਾਹੁੰਦਾ ਚਾਹਾਂਗੇ ਕਿ ਹਰ ਇੱਕ ਸਕੂਲ ਕਾਲਜ ਦੇ ਵਿੱਚ ਇਹੋ ਜਿਹਾ ਫੰਕਸ਼ਨ ਕਰਵਾਇਆ ਜਾਏ, ਜਿਹਦੇ ਕਰਕੇ ਹਰ ਇੱਕ ਬੱਚੇ ਨੂੰ ਵਧੀਆ ਤੋਂ ਵਧੀਆ ਔਰ ਸਭ ਤੋਂ ਚੰਗਾ ਜੋ ਕਿ ਸਾਨੂੰ ਸਿੱਖਣ ਲਈ ਮਿਲੇ। ਇਹੀ ਮੈਂ ਉਮੀਦ ਚਾਹਾਂਗਾ।
ਸ਼ੁਕਰ।